ਜੁੜੇ ਰਹੋ ਖਬਰ ਢੇਲੀ ਪਲਸ ਦੇ ਨਾਲ ਸਿਰਫ ਖਬਰ ਨਹੀਂ ਤੁਹਾਡੀ ਆਵਾਜ਼ ਬੀਕੋਲ ਆਮ ਆਰਟੀ ਕਹਿੰਦੀ ਆਮ ਆ ਤੇ ਅੱਜ ਜੇ ਬੀਜੇਪੀ ਸਾਡੇ ਮੋਦੀ ਸਾਹਿਬ ਦੀਆਂ ਸੈਂਟਰ ਸਰਕਾਰ ਦੀਆਂ ਬੀਜੇਪੀ ਲੋਕਾਂ ਤੱਕ ਲੈ ਕੇ ਜਾ ਰਹੀ ਹੈ ਸਾਡੇ ਲੀਡਰ ਜ਼ਿਲ੍ਹਾ ਪ੍ਰਧਾਨ ਐਕਸ ਐਮ ਐਲ ਐਕਸ ਮਿਨਿਸਟਰ ਉਹ ਪਿੰਡਾਂ ਤੱਕ ਲੈ ਕੇ ਜਾ ਰਹੇ ਜਿਹੜੇ ਕੈਂਪ ਲੱਗ ਰਹੇ ਆ ਇਹ ਸਾਨੂੰ ਪਤਾ ਸੀ ਇਹ ਸਾਢੇ 3 ਸਾਲ ਹੋ ਗਏ ਤੁਸੀਂ ਇੱਕ ਵੀ ਸਕੀਮ ਸੈਂਟਰ ਦੀ ਆਮ ਗਰੀਬ ਜ਼ਰੂਰਤਮੰਦ ਲੋੜਵੰਦ ਜਿਨ੍ਹਾਂ ਨੂੰ ਸਿਹਤ ਦੀ ਲੋੜ ਆ ਜਿਨ੍ਹਾਂ ਨੂੰ ਬੀਮਿਆਂ ਦੀ ਲੋੜ ਆ ਕਿਸਾਨਾਂ ਦਾ ਪੈਸਾ ਮਜ਼ਦੂਰਾਂ ਦਾ ਪੈਸਾ ਇੰਨੀਆਂ ਸਕੀਮਾਂ ਇਹ ਕੱਲੇ-ਕੱਲੇ ਘਰ ਦੇ ਲਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ ਬਾਕੀ ਸੁਭਿਆਚ ਜਿਹੜਾ ਕੁਝ ਸਾਰੇ ਆਨੰਦ ਲੈ ਰਹੇ ਆ ਉਹ ਵੀ ਸਾਡੇ ਸਕੀਮਾਂ ਦੇ ਕਿ ਜਦੋਂ ਹੁਣ ਭਾਜਪਾ ਕੈਂਪ ਲਾਉਣ ਲੱਗੀ ਹੁਣ jaan ਨਿਕਲ ਗਈ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਮੈਂ ਪੁਲਿਸ ਅਫਸਰ ਨੂੰ ਕਹਿਣਾ ਚਾਹੁੰਦਾ ਨਾ ਹੱਥ ਛੋਕੇ ਬਣੋ ਇਹਦੇ ਨਾ ਹੱਥ ਛੋਕੇ ਬਣੋ ਤੁਸੀਂ ਕਿਉਂ ਜਦ ਜਦ ਇਹ ਦਰਦਾ ਇਹ ਜਾਂਦਿਆਂ ਦੇ ਇਹ ਲੱਤਾਂ ਕੰਬਦੀਆਂ ਪੁਲਿਸ ਨੂੰ ਅੱਗੇ ਕਰਦਾ ਹੈ ਭਗਵੰਤ ਜੀ ਪੁਲਿਸ ਵਾਲਿਓ ਤੁਸੀਂ ਤਾਂ ਪੰਜਾਬ ਦੇੋਂ ਥੋੜੇ ਹੀ ਭਾਈਪੈਣ ਦੇ ਪਿੰਡਾਂ ਦੇ ਜੀ ਇਸ ਸ਼ੀਮਾ ਉਹਨਾਂ ਦੇ ਕੋਲ ਜਾਣ ਕੀ ਹੈ ਉਹਨਾਂ ਨੂੰ ਫਾਇਦਾ ਹੋਊਗਾ ਤੇ ਥੋੜੇ ਪੰਜਾਬੀ ਭਰਾਵਾਂ ਨੂੰ ਫਾਇਦਾ ਹੋਊਗਾ ਨਹੀਂ ਕੀ ਕਾ ਜਗਨ ਸਿੰਘ ਸਾਹਿਬ ਨੂੰ ਮਿਲ ਰਹੀ ਹੈ ਜੀ ਨਹੀਂ ਅਸੀਂ ਆਪ ਆ ਕੇ ਕੱਲੇ ਕੱਲੇ ਪਿੰਡ 'ਚ ਜੁਮੇ ਮੈ ਮਾਰੀ ਲੈ ਕੇ ਬੈਠਾਂਗੇ ਆ ਕੇ ਤੇ ਤੁਸੀਂ ਰੋਕੇ ਦੇਖੋ ਇਹ ਲੋਕ ਲਹਿਰ ਖੜੀ ਕਰ ਦੋ ਲੋਕੋ ਤੁਹਾਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾਂ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ਰੇ ਬਹਿ ਕੇ ਅਨਾਉਂਸ ਕਰਦੇ ਆ ਉਹ ਤੁਹਾਡੇ ਤੱਕ ਪਹੁੰਚ ਨਹੀਂ ਦੇ ਰਹੀ ਤੇ ਇਹ ਲੋਕ ਲਹਿਰ ਖੜੀ ਕਰ ਦਾਂਗੇ ਨੱਕ ਚ ਦਮ ਕਰ ਦਾਂਗੇ ਆ ਦਿੱਲੀ ਵਾਲੇ ਭਗੌੜਿਆਂ ਦਾ ਜੇ ਤੁਸੀਂ ਲੋਕਾਂ ਦੀਆਂ ਸਕੀਮਾਂ ਲੋਕਾਂ ਦਾ ਪੈਸਾ ਬਥੇਰਾ ਚਰ ਬੜੀਆਂ ਸਰਕਾਰਾਂ ਨੇ ਮੋਦੀ ਸਾਹਿਬ ਦੀਆਂ ਸਕੀਮਾਂ ਰੋਕ ਕੇ ਰੱਖੀਆਂ ਪਰ ਨਹੀਂ ਰੁਕਣੀਆਂ ਹੋ ਔਰ ਨਹੀਂ ਰੁਕਣੀਆਂ ਅਸੀਂ ਹਰ ਸਕੀਮ ਲੋਕਾਂ ਦੇ ਤੱਕ ਪਹੁੰਚਾਉਣੀ ਪਹੁੰਚਾਉਣੀ ਆ ਆ ਮੈਂ ਦੇਖ ਰਿਹਾ ਸੀ ਕਈ ਜ਼ਿਲ੍ਹਾ ਪ੍ਰਧਾਨ ਹੋਰ ਸਾਡੇ ਵੱਡੇ ਲੀਡਰ ਤੁਸੀਂ ਅਰੈਸਟ ਕਰਦੇ ਹੋ ਬੱਸਾਂ 'ਚ ਬਿਠਾਪ ਤਾਂ ਪੁਲਿਸ ਭਰ ਕੇ ਲੈ ਕੇ ਜਾ ਰਹੀ ਹੈ ਕੋਈ ਪਰਵਾਹ ਨਹੀਂ ਕੋਈ ਪਰਵਾਹ ਨਹੀਂ ਪਰ ਇਹ ਭਲੇਖਾ ਛੱਡ ਦਿਓ ਵੀ ਇਹ ਖਾਕੀ ਦਾ ਡਰ ਤੁਸੀਂ ਭਾਜਪੀ ਨੂੰ ਰੋਕ ਲੋਗੇ ਇਹ ਨਹੀਂ ਰੁਕੇ ਤੇ ਲੋਕੋ ਤੁਸੀਂ ਖੜੇ ਹੋ ਜਾਓ ਆਪਣੇ ਆਪਣੇ ਪਿੰਡਾਂ 'ਚ ਵੀ ਸਾਨੂੰ ਇਹ ਸਕੀਮਾਂ ਦੀ ਲੋੜ ਆ ਸਾਡੇ ਲਈ ਜਿਹੜਾ ਪੈਸਾ ਆ ਰਿਹਾ ਸੀ ਆਪਣਾ ਹੱਕ ਆ ਸਾਡਾ ਇਹਨਾਂ ਦਾ ਮੂੰਹ ਤੋੜ ਜਵਾਬ ਦਿਵਾਓ ਬਿਕ ਤੁਸੀਂ ਜੇ ਰੋਕਿਆ ਤਾਂ ਭਾਈ ਆਮ ਆਦਮੀ ਪਾਰਟੀ ਵਾਲੇ ਵੀ ਫਿਰ ਅਸੀਂ ਵੜ ਨਹੀਂ ਜਾਵਾਂਗੇ